ਸਾਰਾ ਗੜਿਆਂ ਦੀ ਮਾਰ ਦੇ ਵਿੱਚ ਆ ਗਿਆ ਬਾਈ। ਇਨਸਾਨਾਂ ਦਾ ਬਾਈ ਫੇਰ ਸਰ ਜਾਂਦਾ, ਜਿਹੜੀਆਂ ਚਿੜੀਆਂ ਨੇ ਵਿਚਾਰੀਆਂ, ਇਹ ਗੜਿਆਂ 'ਚ ਦੱਸ ਇਹਨਾਂ ਦਾ ਕੀ ਹਾਲ ਹੁੰਦਾ, ਆਲ੍ਹਣੇ ਖਰਾਬ ਹੋ ਜਾਂਦੇ ਨੇ। ਆਹੀ ਦੇਖ ਲਓ ਤੁਸੀਂ, ਲਾ ਤੁਹਾਨੂੰ ਦਿਖਾਉਂਦੇ ਆਪਾਂ ਹੁਣ। ਆਹ ਦੇਖੋ ਬਰਫ਼, ਕੀ ਕਰੇਂਗਾ ਲੈ। ਲੈ। ਆਹ ਲੈ, ਬੂਟਿਆਂ ਦਾ ਨਾਸ ਕਰਤਾ ਭੈਣ ਚੋ। ਗੜੇ ਹੀ ਗੜੇ। ਓ ਹੋ ਹੋ ਹੋ। ਮੀਂਹ ਤਾਂ ਘੱਟ ਏ ਪਿਆ, ਗੜੇ ਜ਼ਿਆਦਾ ਪਏ ਨੇ। ਓਹ ਹੋ ਹੋ, ਆ ਵਿਚਾਰੀ ਪਾਣੀ ਠੰਡਾ ਹੋਇਆ ਪਿਆ।
ਮੋਟਰਸਾਈਕਲ ਜਮਾਂ ਹੀ ਹੌਲੀ ਲੈ ਕੇ ਗਿਆ, ਡਕੋਲੀਆਂ ਤਾਂ ਬਹੁਤ ਘੁੰਮਦਾ ਮੋਟਰਸਾਈਕਲ।
ਹਾਂ, ਮੋਟਰਸਾਈਕਲ ਚਲਾਉਣਾ ਵੀ ਔਖੇ ਪਏ ਨੇ ਆਹ ਗੜੇ। ਗੋਭੀ, ਆਹ ਗੋਭੀ ਬੀਜੀ ਤੀ, ਕੀ ਹਾਲ ਹੋ ਗਿਆ ਗੋਭੀ ਦਾ। ਆਹ ਦੇਖੋ ਲਾ।